ਐਸਾ ਕੀ ਮਾਮਲਾ ਜਿਹੜਾ ਸੁਸਾਈਡ ਦਾ?
ਹਾਂਜੀ, ਸਾਨੂੰ ਇਤਲਾਹ ਮਿਲੀ ਆ ਵੀ ਇਹ ਪ੍ਰਵਾਸੀ ਆ ਗੁਰੂਦੇਵ, ਵੀ ਇਹਨੇ ਖੁਦਕੁਸ਼ੀ ਕਰ ਲਈ ਤੇ ਅ, ਕੱਪੜੇ ਨਾਲ ਆਪਣੇ ਕਮਰੇ ਨੂੰ ਗੇਟ ਬੰਦ ਕਰ ਲਿਆ ਸੀ ਕਮਰੇ ਦਾ। ਤੇ ਹੁਣ ਅਸੀਂ ਪਹੁੰਚੇ ਹਾਂ, ਲਾਸ਼ ਬੈੱਡ ਤੇ ਵੀ ਆ, ਮਾਤਾ ਜੀ ਪ੍ਰੈਜ਼ੈਂਟ ਆ ਤੇ ਬ੍ਰਦਰ ਆ।
ਸੁਸਾਈਡ ਦਾ ਇਹਦੇ ਅਹ, ਗਲਫਾ ਲੈ ਕੇ ਕੀਤੀ ਜੀ ਕੀਤੀ?
ਜੀ ਜੀ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਕਰੀਬ ਅੱਧੇ ਪੌਣੇ ਘੰਟੇ ਦੀ ਪਹਿਲਾਂ ਦੀ ਹੋ ਗਈ, ਸਾਨੂੰ ਪੰਦਰਾਂ ਕੁ ਮਿੰਟ ਹੋਏ ਨੇ ਹੁਣ ਆਏ ਨੂੰ, ਅਸੀਂ ਨਾਲ ਮੌਕੇ ਤੇ ਹੀ ਆ ਗਏ ਉਹਦੇ ਤੁਰੰਤ।
ਸੁਸਾਈਡ ਦੇ ਕਾਰਨ ਦਾ ਕੁਝ ਪਤਾ ਲੱਗਿਆ ਜੀ?
ਅਜੇ ਤਾਂ ਕੁਝ ਨਹੀਂ, ਕੋਈ ਸਟੇਟਮੈਂਟ ਨਹੀਂ ਆਈ ਸਾਨੂੰ ਦਿੱਤੀ ਜੀ। ਫਿਲਹਾਲ ਤਾਂ ਹੁਣ ਡੈੱਡ ਬੋਡੀ ਅਸੀਂ ਹਸਪੀਟਲ ਚ ਰਖਾਵਾਂਗੇ।
ਜਾਂ ਪਰਿਵਾਰ ਕਹਿੰਦੇ ਉਹ ਤਾਂ ਕਰਜ਼ਾ ਕੁਰਜ਼ਾ ਸੀਗਾ ਕੋਈ ਐਸੀ ਗੱਲ?
ਅਜੇ ਤਾਂ ਕੁਝ ਦੱਸਿਆ ਨਹੀਂ, ਸਟੇਟਮੈਂਟ ਜੋ ਲਿਖਾਂਗੇ ਉਹਦੇ ਆਧਾਰ ਤੇ ਅੱਗੇ ਅਸੀਂ ਫਰਦਰ ਤਫਤੀਸ਼ ਪੜਤਾਲ ਕਰਾਂਗੇ।
ਕੋਈ ਸੁਸਾਈਡ ਨੋਟ ਮਿਲਿਆ ਜੀ ਕੋਈ?
ਜੀ ਨਹੀਂ।
ਐਸਾ ਕੀ ਮਾਮਲਾ ਜਿਹੜਾ ਸੁਸਾਈਡ ਦਾ?
ਹਾਂਜੀ, ਸਾਨੂੰ ਇਤਲਾਹ ਮਿਲੀ ਆ ਵੀ ਇਹ ਪ੍ਰਵਾਸੀ ਆ ਗੁਰੂਦੇਵ, ਵੀ ਇਹਨੇ ਖੁਦਕੁਸ਼ੀ ਕਰ ਲਈ ਤੇ ਅ, ਕੱਪੜੇ ਨਾਲ ਆਪਣੇ ਕਮਰੇ ਨੂੰ ਗੇਟ ਬੰਦ ਕਰ ਲਿਆ ਸੀ ਕਮਰੇ ਦਾ। ਤੇ ਹੁਣ ਅਸੀਂ ਪਹੁੰਚੇ ਹਾਂ, ਲਾਸ਼ ਬੈੱਡ ਤੇ ਵੀ ਆ, ਮਾਤਾ ਜੀ ਪ੍ਰੈਜ਼ੈਂਟ ਆ ਤੇ ਬ੍ਰਦਰ ਆ।
ਸੁਸਾਈਡ ਦਾ ਇਹਦੇ ਅਹ, ਗਲਫਾ ਲੈ ਕੇ ਕੀਤੀ ਜੀ ਕੀਤੀ?
ਜੀ ਜੀ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਕਰੀਬ ਅੱਧੇ ਪੌਣੇ ਘੰਟੇ ਦੀ ਪਹਿਲਾਂ ਦੀ ਹੋ ਗਈ, ਸਾਨੂੰ ਪੰਦਰਾਂ ਕੁ ਮਿੰਟ ਹੋਏ ਨੇ ਹੁਣ ਆਏ ਨੂੰ, ਅਸੀਂ ਨਾਲ ਮੌਕੇ ਤੇ ਹੀ ਆ ਗਏ ਉਹਦੇ ਤੁਰੰਤ।
ਸੁਸਾਈਡ ਦੇ ਕਾਰਨ ਦਾ ਕੁਝ ਪਤਾ ਲੱਗਿਆ ਜੀ?
ਅਜੇ ਤਾਂ ਕੁਝ ਨਹੀਂ, ਕੋਈ ਸਟੇਟਮੈਂਟ ਨਹੀਂ ਆਈ ਸਾਨੂੰ ਦਿੱਤੀ ਜੀ। ਫਿਲਹਾਲ ਤਾਂ ਹੁਣ ਡੈੱਡ ਬੋਡੀ ਅਸੀਂ ਹਸਪੀਟਲ ਚ ਰਖਾਵਾਂਗੇ।
ਜਾਂ ਪਰਿਵਾਰ ਕਹਿੰਦੇ ਉਹ ਤਾਂ ਕਰਜ਼ਾ ਕੁਰਜ਼ਾ ਸੀਗਾ ਕੋਈ ਐਸੀ ਗੱਲ?
ਅਜੇ ਤਾਂ ਕੁਝ ਦੱਸਿਆ ਨਹੀਂ, ਸਟੇਟਮੈਂਟ ਜੋ ਲਿਖਾਂਗੇ ਉਹਦੇ ਆਧਾਰ ਤੇ ਅੱਗੇ ਅਸੀਂ ਫਰਦਰ ਤਫਤੀਸ਼ ਪੜਤਾਲ ਕਰਾਂਗੇ।
ਕੋਈ ਸੁਸਾਈਡ ਨੋਟ ਮਿਲਿਆ ਜੀ ਕੋਈ?
ਜੀ ਨਹੀਂ।